ਚਾਹੋਗੇ?
ਇੱਕ ਸਾਡੇ ਧਿਆਨ ਦੇ ਵਿੱਚ ਰੀਸੈਂਟਲੀ ਹੁਣੇ ਦੋ ਵੀਡੀਓ ਸਾਹਮਣੇ ਆਈਆਂ ਹੈਗੀਆਂ। ਉਹਨਾਂ ਵੀਡੀਓਜ਼ ਦੇ ਵਿੱਚ ਇੱਕ ਲੜਕੀ ਹੈਗੀ ਆ ਜਿਸ ਦੇ ਹੱਥ ਵਿੱਚ ਇੱਕ ਲਾਈਕ ਛੋਟਾ ਹਥਿਆਰਨੁਮਾ ਚੀਜ਼ ਦਿਖ ਰਹੀ ਹੈ, ਜਿਹਦੇ ਨਾਲ ਉਹ ਫਾਇਰ ਕਰ ਰਹੀ ਹੈਗੀ ਹੈ, ਤੇ ਦੂਸਰੀ ਵੀਡੀਓ ਦੇ ਵਿੱਚ ਇੱਕ ਗਨ ਹੈਗੀ ਆ ਜਿਸ ਨੂੰ ਉਹਨਾਂ ਨੇ ਵੀਡੀਓ ਬਣਾਈ ਹੈ ਤੇ ਇਦਾਂ ਆਨਲਾਈਨ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨੂੰ ਫਲੌਂਟ ਕਰ ਰਹੇ ਆ, ਤੇ ਇਹ ਸਾਡੇ ਧਿਆਨ ਦੇ ਵਿੱਚ ਹੁਣੇ ਇਹ ਵੀਡੀਓ ਆਈ ਹੈ ਜੀ।
ਇਸ ਤੇ ਸਰ ਕੀ ਕਾਰਵਾਈ ਕਰ ਰਹੇ ਹੋ ਜੀ?
ਇਸ ਸੰਬੰਧੀ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਹੈ, ਵੈਪਨਸ ਜਿਹੜੇ ਨਾਲ ਲੈ ਕੇ ਵੀਡੀਓਜ਼ ਜਿਹੜੀਆਂ ਬਣਾ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫਲੌਂਟ ਕਰਨਾ, ਉਹ ਲੀਗਲੀ ਪ੍ਰੋਹਿਬਿਟਡ ਹੈਗਾ ਜੀ। ਤੇ ਇਸ ਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹ ਸਾਰੇ ਫੈਕਟ ਕਲੀਅਰ ਕਰਾਂਗੇ, ਜਿਹੜੇ ਵੈਪਨ ਨੇ ਇਹਨਾਂ ਕੋਲ ਕਿੱਥੋਂ ਆਏ ਨੇ, ਕੋਈ ਲਾਇਸੈਂਸੀ ਨੇ ਜਾਂ ਗੈਰ ਲਾਇਸੈਂਸੀ ਵੈਪਨ ਨੇ। ਅਗਰ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਆਊਗੀ ਜਿਹਦੇ ਵਿੱਚ ਕੋਈ ਆਰਮਸ ਐਕਟ ਜਾਂ ਆਰਮਸ ਰੂਲਸ ਦੀ ਕੋਈ ਉਲੰਘਣਾ ਹੈਗੀ ਆ, ਤਾਂ ਫਿਰ ਉਹਨਾਂ ਸੰਬੰਧਿਤ ਧਾਰਾ ਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ।